ਮੈਂ ਕਿੱਥੇ ਵੱਢਣ ਦੀ ਲਾਈਟ ਵਗ ਜਾਂਦੀ ਹੈ, ਬਾਹਲਾ ਹੀ ਔਖਾ ਹੋਇਆ ਪਿਆ ਹੈਗਾ। ਦਿਨ ਕੱਢਣੇ ਔਖੇ ਹੋਏ ਪਏ ਨੇ। ਇੱਕ ਇਕੱਲੀ ਨੂੰ ਆਹਾਰ ਨਹੀਂ ਆਉਂਦਾ ਵੀ ਸਬਜ਼ੀ ਸੁਬਜ਼ੀ ਬਣਾ ਲਾ। ਚਰਨਜੀਤ ਕੋਲ ਜਾ ਕੇ ਆਉਂਦੀ ਹਾਂ, ਉਹ ਤਾਂ ਲਿਆਉਂਦੀ ਦਾਲ ਦੀ। ਬਾਹਲਾ ਔਖਾ ਹੋ ਰਿਹਾ ਕੱਟਣਾ। ਆਹ ਮੇਰੀ ਧੀ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ? ਕਿਉਂ, ਕੀ ਹੋ ਗਿਆ? ਕਿਤੋਂ ਬੇੜਾ ਬੈਠਿਆਂ ਨੇ ਫਸਾਤੀ? ਮੈਨੂੰ ਤਾਂ ਲੜ ਲੁੜ ਕੇ ਘਰੋਂ ਕੱਢੀ ਹੋਊਗੀ ਕੰਜਰਾਂ ਨੇ। ਰੋਜ਼ ਦਾ ਕਲੇਸ਼ ਹੋ ਗਿਆ। ਬਸ ਰੋ ਨਾ, ਚੁੱਪ ਕਰ ਜਾ ਬਸ।
ਬੇਬੇ, ਕਿੱਥੋਂ ਸਹੇੜੇ ਨੇ ਉਹ?
ਮੈਨੂੰ ਗੱਲ ਦੱਸ ਕੀ ਹੋ ਗਈ? ਹੈਂ?
ਕਿੱਥੋਂ ਸਹੇੜੇ ਆਏ ਜੀ ਮੈਨੂੰ? ਮੈਂ ਫਸਾ ਕੇ ਧਰਤਾ, ਰੋਜ਼ ਦਾ ਕਲੇਸ਼ ਹੋ ਗਿਆ ਉਹਨਾਂ ਦਾ।
ਪੁੱਤ ਮੇਰੇ ਕੀ ਸਾਰੇ ਹੈ, ਮੇਰੇ ਕਿਹੜਾ ਕੋਈ ਸਿਰ ਤੇ ਹੈ, ਇਕੱਲੀ ਜਾਣੀ ਆ ਮੈਂ, ਦੱਸ ਕੀ ਕਰਾਂ? ਉਹ ਕੰਜਰਾਂ ਨੇ ਫਸਾਈ ਹੈ, ਵਿਚੋਲਿਆਂ ਨੇ। ਸੱਚ ਨਹੀਂ ਦੱਸਿਆ ਹੈਗਾ ਵੀ ਅਜੇ ਢੀਠ ਬੰਦਿਆਂ 'ਚ ਕਿਤੋਂ ਫਸ ਗਈ। ਇਹਦਾ ਪੁੱਤ ਇੱਕ ਦਿਨ ਨਿਬੇੜਨਾ ਪਊ ਉਹਨਾਂ ਨੂੰ, ਫੇਰ ਨਹੀਂ ਲੋਟ ਆਉਂਦਾ ਉੱਤੇ ਕੰਮ। ਤੈਨੂੰ ਨਹੀਂ ਫਸਣ ਦਿੰਦੇ ਉਹ।
ਮੇਰਾ ਤਾਂ ਐਂ ਜੀ ਕਰਦਾ ਬੇਬੇ ਕੁਛ ਖਾ ਕੇ ਮਰ ਜਾ।
ਕਿਉਂ ਖਾ ਕੇ ਮਰਦੇ? ਮੇਰਾ ਕੁਝ ਵੀ ਨਹੀਂ ਬਣਦਾ, ਮੈਂ ਜਮੀ ਇਕੱਲੀ ਆ। ਹੁਣ ਤੇਰੇ ਆਸਰੇ ਤਾਂ ਮੈਂ ਫਿਰਦੀ ਆ। ਬਸ ਚੁੱਪ ਕਰ ਜਾ, ਰੋ ਨਾ। ਤੈਥੋਂ ਰੋਜ਼ ਕੀ ਭਾਲਦੇ ਨੇ, ਕਾਹਦੇ ਵਿੱਚ ਕਲੇਸ਼ ਕਰਦੇ ਨੇ, ਮੈਨੂੰ ਦੱਸ।
ਬੇਬੇ, ਉਹ ਤਾਂ ਅੱਧੇ ਕਿੱਲੇ ਤੇ ਲੱਗਦੇ ਨੇ, ਉਹਦੇ ਅੱਧੇ ਕਿੱਲੇ ਤੇ ਅੱਖ ਧਰ ਰੱਖੀ ਆ ਵੀ ਵੇਚ ਕੇ ਆ ਤੂੰ।
ਅੱਧਾ ਅੱਜ ਰੱਖਦੇ ਨੇ ਵੀ ਕੱਲ ਨੂੰ ਕੀ ਖਾਣਗੇ? ਕਹਿੰਦੇ ਮੈਂ ਤਾਂ ਲਿਆਉਂਦੀ ਨਹੀਂ ਹੈਗੀ। ਮੇਰੀ ਮਾਂ ਕਿੱਥੇ ਟਾਈਮ ਪਾਸ ਕਰੂਗਾ ਇਹਦੇ? ਉਹਦੇ ਵੀ ਸਿਰ ਤੇ ਹੈ ਕੋਈ, ਕੱਲੀ ਜਾਣੀ ਆ ਉਹ।
ਮੈਂ ਕੀ ਕਹਿ ਸਕਦੀ ਹਾਂ, ਮੇਰਾ ਤਾਂ ਮਨ ਦੁਖੀ ਹੋਇਆ ਪਿਆ ਹੈਗਾ।
ਚੁੱਪ ਕਰ ਜਾ। ਕਰਦੀ ਆ ਮੈਂ ਫੋਨ ਉਹਨਾਂ ਨੂੰ ਕੰਜਰਾਂ ਨੂੰ। ਨਿੱਤ ਦਾ ਕਲੇਸ਼ ਹੋ ਗਿਆ ਨਾ ਤਾਂ। ਇੱਕ ਦਿਨ ਦਾ ਹੁੰਦਾ, ਦੋ ਦਿਨਾਂ ਦਾ ਹੁੰਦਾ, ਇਹ ਰੋਜ਼ ਹੀ ਤੀਏ ਦਿਨ ਕੁੱਟ ਕੇ ਘਰੋਂ ਕੱਢ ਦਿੰਦੇ ਨੇ। ਵਿਹੜਾ ਬੈਠੇ ਵਾਲੇ ਉਹਨਾਂ ਦੇ ਧੀਆਂ ਨਾ ਬਣਨ, ਫੇਰ ਉਹਨਾਂ ਨੂੰ ਪਤਾ ਲੱਗੇ।
ਬੇਬੇ, ਜੇ ਉਹਨਾਂ ਦੇ ਹੁੰਦੀ ਧੀ ਫੇਰ ਹੀ ਪਤਾ ਲੱਗਦਾ ਉਹਨਾਂ ਨੂੰ, ਉਹਨਾਂ ਦੇ ਹੈ ਹੀ ਨਹੀਂ ਕਿ ਤਾਂਹੀਓ ਤਾਂ ਪਤਾ ਨਹੀਂ ਲੱਗਦਾ।
ਉਹਨਾਂ ਨੇ ਪੁੱਤ ਪਿੱਛਾ ਤਕਾ ਰੱਖਿਆ ਵੀ ਉਹ ਬੁੜੀ ਆ, ਉਹਨੂੰ ਕੌਣ ਪੁੱਛਦਾ ਵੀ ਇਹਦੇ ਕਿਹੜਾ ਕੋਈ ਭਾਈ ਆ ਜਾਂ ਮਾਂ ਪਿਓ ਆ ਜਾਂ ਐਂ ਪਿੱਛਾ ਤਕਾ ਰੱਖਿਆ ਉਹਨਾਂ ਨੇ ਕੰਜਰਾਂ ਨੇ।
ਮੈਂ ਘੁੱਟ ਕੇ ਪਾਣੀ ਪੀਆਂ ਬੇਬੇ।
ਪਾਣੀ ਲਿਆ ਪੁੱਤ। ਕਿਤੋਂ ਮਾੜੇ ਕਰਮ ਨੇ, ਜੇ ਪਹਿਲਾਂ ਪਤਾ ਹੁੰਦਾ ਮੈਂ।